ਥਾਣਾ ਕੰਟੋਨਮੈਂਟ ਦੀ ਪੁਲਿਸ ਪਾਰਟੀ ਵੱਲੋਂ ਵੱਖ-ਵੱਖ ਮੁਕੱਦਮਿਆਂ ਵਿੱਚ ਲੋੜੀਂਦਾ ਇੱਕ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਸਾਧਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਨੂੰ ਵੀ ਕਾਬੂ ਕੀਤਾ ਗਿਆ। ਸ਼ੁਰੂਆਤੀ ਪੁੱਛਗਿੱਛ ਦੌਰਾਨ ਗ੍ਰਿਫਤਾਰ ਦੋਸ਼ੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਸਨੇ ਇੱਕ ਪਿਸਟਲ ਹੋਲੀ ਸਿਟੀ ਦੇ ਨੇੜੇ ਡਰੇਨ ਦੇ ਕੰਢੇ ਲੁਕਾ ਛੁਪਾ ਕੇ ਰੱਖਿਆ ਹੈ ਤੇ ਪੁਲਿਸ ਪਾਰਟੀ ਵੱਲੋਂ ਇਸ ਦੀ ਨਿਸ਼ਾਨਦੇਹੀ ਤੇ ਪਿਸਟਲ ਬਰਾਮਦ ਕਰਨ ਲਈ ਨਾਲ ਲੈ ਕੇ ਗਈ ਤੇ ਜਦੋਂ ਦੋਸ਼ੀ ਗੁਰਪ੍ਰੀਤ ਸਿੰਘ ਵੱਲੋਂ ਲੁਕਾ ਕੇ ਰੱਖੇ ਪਿਸਟਲ ਨੂੰ ਆਪਣੇ ਹੱਥਾਂ ਨਾਲ ਕੱਢ ਕੇ ਪੁਲਿਸ ਦੇ ਹਵਾਲੇ ਕਰਨ ਲੱਗਾ ਤਾਂ ਇਸਨੇ ਯਕਦਮ ਪੁਲਿਸ ਪਾਰਟੀ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਪਿਸਟਲ ਦਾ ਫਾਇਰ ਕਰ ਦਿੱਤਾ, ਜੋ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਆਪਣਾ ਬਚਾਓ ਕੀਤਾ ਗਿਆ ਤੇ ਜਦੋਂ ਗੁਰਪ੍ਰੀਤ ਸਿੰਘ ਦੂਜਾ ਫਾਇਰ ਕਰਨ ਲੱਗਾ ਤੇ ਅੱਗੇ ਏਐਸਆਈ ਅਸ਼ਵਨੀ ਕੁਮਾਰ, ਇੰਚਾਰਜ ਪੁਲਿਸ ਚੌਂਕੀ ਗੁਮਟਾਲਾ ਅੰਮ੍ਰਿਤਸਰ, ਸੂਝ-ਬੂਝ ਦਿਖਾਉਂਦੇ ਹੋਏ ਨੇ ਆਪਣੀ ਪੁਲਿਸ ਪਾਰਟੀ ਦੀ ਹਿਫਾਜ਼ਤ ਲਈ ਸਰਕਾਰੀ ਵੈਪਨ ਨਾਲ ਜਵਾਬੀ ਫਾਇਰ ਕੀਤਾ, ਜਿਸ ਨਾਲ ਗੁਰਪ੍ਰੀਤ ਸਿੰਘ ਜ਼ਖਮੀ ਹੋ ਗਿਆ ਤੇ ਇਸ ਨੂੰ ਤੁਰੰਤ ਡਾਕਟਰੀ ਇਲਾਜ ਲਈ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਮੌਕੇ ਤੇ ਪੁੱਜੇ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਮੀਡੀਆ ਨੂੰ ਦਿੱਤੀ ਗਈ।
3 ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ। ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ। ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਗੁਰਪ੍ਰੀਤ ਏਲੀਅਸ ਗੋਪੀ ਹੈ? ਗੋਪੀ ਗੋਰਾ, ਗੁਰਪ੍ਰੀਤ ਏਲੀਅਸ ਗੋਰਾ, ਭਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਟਲ ਵੀ ਹੈਗਾ, ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸਫਿਸਟੀਕੇਟਡ ਪਿਸਟਲ ਸੀ। ਸੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ, ਉੱਥੇ ਇਹਨੇ ਜਿਹੜਾ ਪਿਸਟਲ ਸੀਗਾ ਦੱਬਿਆ ਹੋਇਆ, ਉਹਦੇ ਉਹ ਲੋਡਡ ਸੀ, ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ, ਜਿਹਦੇ ਜਵਾਬੀ ਫਾਇਰ 'ਚ ਸਾਡੇ ਜਿਹੜੇ ਚੌਕੀ ਇੰਚਾਰਜ ਗੁਮਟਾਲਾ ਨੇ ਆਪਣੇ ਸਰਵਿਸ ਪਿਸਟਲ ਤੋਂ ਵਾਪਸ ਕੀਤਾ ਜੋ ਉਹਦੇ ਲੱਗੀ, ਜਿਨ੍ਹਾਂ ਦੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਹਸਪੀਟਲ। ਇਹ ਜਿਹੜਾ ਗੈਂਗ ਹੈ, ਇਹਦੇ 'ਚ ਇੱਕ ਬੰਦਾ ਇਹਨਾਂ ਦਾ ਮੇਨ ਹੋਰ ਰਹਿੰਦਾ ਹੈ। ਪਹਿਲੇ ਦੋ ਬੰਦੇ ਦੋ ਪਿਸਟਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਨਾਲ ਫੜੇ ਗਏ ਸੀ। ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਹੁਣ ਹੋਰ। ਔਰ ਇਹਦੇ 'ਚ ਅੱਗੇ ਜਿਹੜੀ ਕਾਰਵਾਈ ਉਹ ਇਹ ਹੈਗੀ ਕਿ ਜਿਹੜਾ ਰਣਜੋਤ ਸਿੰਘ ਹੈਗਾ, ਰਣਜੋਤ ਹੀ ਹੈ ਨਾ ਉਹ? ਰਣਜੋਤ ਸਿੰਘ ਇਹਦਾ ਮੇਨ ਕਿੰਗ ਪਿਨ, ਉਹਦੀ ਗ੍ਰਿਫਤਾਰੀ ਬਾਕੀ ਹੈ। ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮੇ ਨਹੀਂ ਹੈ ਦਰਜ, ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ। ਔਰ ਇਹ ਵੀ ਪਤਾ ਲੱਗਿਆ ਕਈ ਜਗ੍ਹਾ ਕਬਜ਼ੇ ਕੁਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਏ ਵਿੱਚ ਪਹਿਲਾਂ, ਔਰ ਉਸ ਦਿਨ ਵੀ ਜਦੋਂ ਘੇਰੇ ਗਏ, ਇਹ ਮੌਕੇ ਤੋਂ ਭੱਜ ਗਿਆ ਸੀ। ਉਹ ਗੱਡੀ ਦਾ ਵੀ ਅਸੀਂ ਦੱਸ ਰਹੇ ਹਾਂ, ਗੁਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ, ਉਹ ਵੀ ਰਿਕਵਰ ਹੋਈ ਹੈ। ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਸਾਡੀ ਮਾਨਯੋਗ ਸੀਐਮ ਸਾਹਿਬ ਦੀ, ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰ ਰਹੀ ਹੈ। ਔਰ ਮੈਂ ਇਹਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀਵਿੰਡ ਤੋਂ ਬੰਦਾ ਗ੍ਰਿਫਤਾਰ ਹੋ ਗਿਆ, ਜਿਹੜਾ ਕਿ ਉਸ ਦਿਨ ਦਾ 3 ਤਰੀਕ ਦਾ ਭੱਜਿਆ ਹੋਇਆ ਸੀ।